ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਸਭ ਤੋਂ ਪਹਿਲਾਂ ਆਪਾਂ ਗੱਜ ਕੇ ਬੁਲਾਈਏ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਆਏ ਸੀ ਜੀ ਗੁਰਦੁਆਰਾ ਨਿੰਮ ਸਾਹਿਬ, ਜਿਹੜਾ ਕਿ ਆਕੜ ਪਿੰਡ ਦੇ ਵਿੱਚ ਪੈਂਦਾ ਹੈਗਾ। ਪਹਿਲਾਂ ਵੀ ਤੁਸੀਂ ਨੇ ਵੀਡੀਓ ਦੇਖੀਆਂ ਨੇਗੀਆਂ, ਆਪਣੇ ਚੈਨਲ ਦੇ ਉੱਪਰ ਹੀ ਦੇਖੀਆਂ ਨੇ। ਤੇ ਅੱਜ ਅਸੀਂ ਜਿਹੜਾ ਸਾਡੀ ਇੱਕ ਹੋਰ ਸੁੱਖਣਾ ਪੂਰੀ ਹੋਈ ਹੈ ਜੀ, ਇਹ ਮੇਰੀ ਦੂਜੀ ਸੁੱਖਣਾ ਜਿਹੜੀ ਇੱਥੋਂ ਇਸੇ ਦਰ ਤੋਂ ਪੂਰੀ ਹੋਈ ਆ। ਤੇ ਅੱਜ ਹੁਣ ਆਪਾਂ ਚੱਲਦੇ ਆਂਗੇ, ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ, ਆਪ ਵੀ ਕਰਦੇ ਆਂਗੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਹੋਰ ਸੰਗਤ ਵੀ ਦਰਸ਼ਨ ਕਰੇ। ਠੀਕ ਹੈ ਜੀ, ਤੇ ਚਲੋ ਫਿਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਨਿੰਮ ਸਾਹਿਬ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ, ਤੁਹਾਨੂੰ ਵੀ ਕਰਵਾਉਂਦੇ ਆਂਗੇ ਆਪਾਂ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਜੀ, ਪਿੰਡ ਆਕੜ ਹੈਗਾ, ਜ਼ਿਲ੍ਹਾ ਪਟਿਆਲਾ। ਤੇ ਆਹ ਸਾਹਮਣੇ ਇਤਿਹਾਸ ਆ ਜੀ, ਤੁਸੀਂ ਵੀਡੀਓ ਰੋਕ ਕੇ ਪੜ੍ਹ ਵੀ ਸਕਦੇ ਹੋਗੇ, ਤੁਹਾਨੂੰ ਪਹਿਲਾਂ ਦੱਸਿਆ ਵੀ ਹੈ ਕਈ ਵਾਰੀ। ਤੇ ਚਲੋ, ਬਾਬਾ ਜੀ ਕਰ ਰਹੇ ਨੇ ਸੇਵਾ। ਤੇ ਇੱਥੇ ਆਪਾਂ ਲਾਉਂਦੇ ਹਾਂ ਜੀ ਜੋੜਾ, ਜੋੜਾ ਲਾ ਕੇ ਤੇ ਫਿਰ ਆਪਾਂ ਕਰਦੇ ਹਾਂ ਅਗਲੀ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਜਾਪ ਚੱਲ ਰਿਹਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ। ਬਾਪੂ ਜੀ ਕਰ ਰਹੇ ਨੇ ਕਿ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਵਾਹਿਗੁਰੂ ਜੀ ਪਾਤਸ਼ਾਹ। ਤੇ ਸਾਹਮਣੇ ਇੱਧਰ ਸਰੋਵਰ ਸਾਹਿਬ, ਨਿਸ਼ਾਨ ਸਾਹਿਬ, ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆਂਗੇ ਅੱਗੇ ਫਿਰ ਆਪਾਂ। ਪਾਣੀ ਠੰਡਾ ਵੀ ਬਹੁਤ ਹੋਊਗਾ, ਕਿਉਂਕਿ ਠੰਡ ਦੇ ਦਿਨ ਨੇ ਨਾ, ਠੰਡਾ ਪਾਣੀ ਬਹੁਤ ਹੋਊਗਾ। ਦੇਖੋ, ਮੱਛੀਆਂ ਲੈ ਰਹੀਆਂ ਨੇ ਨਜ਼ਾਰੇ ਰੰਗ ਬਰੰਗੀਆਂ। ਕਮੈਂਟ ਕਰਕੇ ਦੱਸਿਓ ਵੀ ਮੱਛੀਆਂ ਨੂੰ ਠੰਡ ਕਿਉਂ ਨਹੀਂ ਲੱਗਦੀ। ਦੇਖੋ ਕਿੰਨੀਆਂ ਨੇਗੀਆਂ। ਆਜੋ ਫਿਰ ਹੁਣ ਤੁਹਾਨੂੰ ਆਪਾਂ ਕਰਵਾਉਂਦੇ ਆਂਗੇ ਦਰਸ਼ਨ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਹੋਰ ਸੰਗਤ ਹੈਗੀ ਉਹ ਵੀ ਦਰਸ਼ਨ ਕਰੇ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਆਂਗੇ ਦਰਬਾਰ ਸਾਹਿਬ ਦੇ ਅੰਦਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਆਜੋ ਜੀ, ਤੇ ਹੁਣ ਤੁਹਾਨੂੰ ਨਿੰਮ ਸਾਹਿਬ ਦੇ ਕਰਾਉਂਦੇ ਹਾਂ ਦਰਸ਼ਨ, ਜਿਹੜੇ ਨਿੰਮ ਥੱਲੇ ਆ ਕੇ ਗੁਰੂ ਸਾਹਿਬ ਜੀ ਬੈਠੇ ਸੀਗੇ। ਤੇ ਆਜੋ ਫਿਰ। ਸਾਹਮਣੇ ਆ ਜੀ ਉਹ ਨਿੰਮ, ਜਿੱਥੇ ਆ ਕੇ ਗੁਰੂ ਸਾਹਿਬ ਜੀ ਬੈਠੇ ਤੇ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਆਹ ਸਾਹਮਣੇ ਹੈਗਾ ਜੀ, ਤੁਸੀਂ ਜਿਹੜੇ ਦਰਸ਼ਨ ਕਰ ਰਹੇ ਹੋਗੇ। ਇੱਥੇ ਲਿਖਿਆ ਜੀ, ਇਸ ਸਥਾਨ ਤੇ ਪਾਤਸ਼ਾਹ ਨੌਵੀਂ ਜੀ, ਇਹ ਨਿੰਮ ਦਾ ਉਹ ਪਾਵਨ ਦਰਖਤ ਹੈ ਜਿਸ ਥੱਲੇ ਕਿਸੇ ਸਮੇਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੁਪਹਿਰਾ ਕੱਟਿਆ ਸੀ ਤੇ ਪਾਤਸ਼ਾਹ ਜੀ ਦੇ ਟਾਹਣੇ ਥੱਲੇ ਬਿਰਾਜੇ ਸਨ। ਉਹ ਟਾਹਣੇ ਦੇ ਅੱਜ ਵੀ ਪੱਤੇ ਨੇ ਜਿਹੜੇ ਉਹ ਕੁੜੱਤਣ ਛੱਡ ਗਏ ਜੀ। ਆਹ ਦੇਖੋ, ਦੇਖ ਸਕਦੇ ਹੋ। ਤੇ ਨਾਲ ਹੀ ਹੈਗਾ ਜੀ, ਤੁਸੀਂ ਦੇਖ ਸਕਦੇ ਹੋ, ਇਹ ਨਿੰਮ ਦੇ ਨਾਲ ਹੀ ਇਹਦੇ ਜਿਹੜੀ ਜੜ ਆ ਉਹ ਫੁੱਟ ਗਈ।
ਨਿੰਮ ਮਿੱਠੀ ਕਿੱਦਾਂ ਕਹਿੰਦੇ?
ਤੇ ਸੰਗਤ ਹੋਰ ਵੀ ਦਰਸ਼ਨ ਕਰ ਰਹੀ ਹੈ ਜੀ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਬੜੇ ਸੋਹਣੇ ਦਰਸ਼ਨ ਹੋਏ ਨੇ ਜੀ। ਬਾਕੀ ਤੁਸੀਂ ਵੀ ਆਉਣਾ ਹੈ, ਧਾਕੜ ਪਿੰਡ ਹੈ ਜੀ ਇਹ ਗੁਰਦੁਆਰਾ ਨਿੰਮ ਸਾਹਿਬ। ਪਟਿਆਲੇ ਤੋਂ ਚਾਹੇ ਤਾਂ ਰਾਜਪੁਰਾ ਰੋਡ ਹੋ ਕੇ ਆ ਜਾਓ, ਚਾਹੇ ਤੁਸੀਂ ਸਰਹਿੰਦ ਰੋਡ ਦੇ ਉੱਤੇ ਆ ਕੇ ਆ ਜਾਓ। ਤੇ ਸਰਹਿੰਦ ਰੋਡ ਤੋਂ ਜਦੋਂ ਆਪਾਂ ਆਉਂਦੇ ਆਂਗੇ ਤਾਂ ਰਸਤੇ 'ਚ ਬਾਰਨ ਪਿੰਡ ਪੈਂਦਾ, ਬਾਰਨ ਪਿੰਡ ਦੇ ਵਿੱਚ ਦੀ ਸੜਕ ਜਾਂਦੀ ਹੈ ਜੀ, ਜਿਹਨੂੰ ਤੁਸੀਂ ਮਰਜ਼ੀ ਪੁੱਛ ਵੀ ਸਕਦੇ ਹੋਗੇ, ਜੋ ਮਰਜ਼ੀ ਤੁਸੀਂ ਉਹ ਕਰ ਸਕਦੇ ਹੋਗੇ। ਤੇ ਚਾਹੇ ਪਟਿਆਲੇ ਵੱਲ ਦੀ ਆਉਣਾ ਤਾਂ ਪਟਿਆਲੇ ਵੱਲ ਦੀ, ਰਾਜਪੁਰਾ ਸਾਈਡ ਤੇ ਆਉਣਾ ਤਾਂ ਉੱਧਰ ਹੀ ਤੁਸੀਂ ਆ ਸਕਦੇ ਹੋਗੇ। ਤੇ ਬਾਕੀ ਚਲੋ ਹਨਾ, ਹੁਣ ਆਪਾਂ ਦੇਖਦੇ ਆਂਗੇ ਤੇ ਚੱਲਦੇ ਹਾਂ ਫਿਰ। ਹੁਣ ਆਪਾਂ ਆ ਗਏ ਗੁਰਦੁਆਰਾ ਸਾਹਿਬ ਤੋਂ ਬਾਹਰੇ ਤੇ ਇੱਧਰ ਬੈਂਕ ਵੀ ਹੈਗੀ ਹੈ, ਪੈਸੇ ਵਗੈਰਾ ਨੂੰ ATM ਵੀ ਹੈਗਾ। ਬਾਕੀ ਇਹ ਬਾਹਰ ਹੀ ਪਾਰਕਿੰਗ ਹੈਗੀ ਹੈਗੀ, ਸਾਡੀ ਗੱਡੀ ਖੜ੍ਹੀ ਹੈਗੀ ਉੱਧਰ ਸਾਹਮਣੇ ਬਾਬਾ ਜੀ ਕੋਲ। ਤੇ ਚਲੋ ਹੁਣ ਚੱਲਦੇ ਆਂਗੇ ਆਪਾਂ, ਪਿੰਡ ਪਹੁੰਚਦੇ ਆਂਗੇ। ਹਜੇ ਬਿੰਦਰ ਕੋਲੇ ਵੀ ਜਾ ਕੇ ਆਉਣਾ ਗਾ, ਉਹਦੇ ਲਈ ਵੀ ਕਈ ਕੰਮ ਜਿਹੇ ਨੇ ਛੋਟੇ ਮੋਟੇ, ਉਹ ਵੀ ਨਿਬੇੜ ਲਾਂਗੇ ਨਾਲੇ ਤਾਂ। ਤੇ ਬਾਕੀ ਤੁਸੀਂ ਵੀ ਭਾਈ ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਤੇ ਚਲੋ ਫਿਰ ਚੱਲਦੇ ਹਾਂ। ਅਸੀਂ ਬਹਾਦਰਗੜ੍ਹ ਪਹੁੰਚ ਗਏ ਜੀ ਤੇ ਉੱਧਰੋਂ ਆ ਰਹੇ ਸੀਗੇ, ਅਸੀਂ ਰਾਜਪੁਰਾ ਸਾਈਡ ਤੋਂ ਆਏ ਆਂਗੇ ਨਾ। ਤੇ ਬਸ ਹੁਣ ਚੱਲਦੇ ਆਂਗੇ ਆਪਾਂ। ਟ੍ਰੈਫਿਕ ਵੀ ਅੱਗੇ ਕਾਫੀ ਮਿਲਣੀ ਹੈ ਸਾਨੂੰ ਪਟਿਆਲੇ, ਪਰ ਮੇਰੀ ਸਲਾਹ ਬਣ ਰਹੀ ਹੈ ਵੀ ਨਾ ਪਟਿਆਲਾ ਬਾਈਪਾਸ ਹੀ ਲੰਘ ਜਾਈਏ। ਚਲੋ, ਇੱਧਰ ਸਾਹਮਣੇ ਗੁਰੂ ਘਰ ਆ ਜੀ, ਜਿਹੜਾ ਬਹਾਦਰਗੜ੍ਹ ਟੱਲਾ, ਜਿਹੜਾ ਮੈਂ ਪੌਣੀ ਕਿਹਦਾ ਟੱਲਾ ਹੁੰਦਾ, ਇੱਕ ਉਹ ਹੁੰਦਾ ਜਿਹੜਾ ਆਪਣਾ ਬਾਬਾ ਜੀ ਕੀ ਆ? ਕਿਲ੍ਹਾ। ਇੱਧਰ ਕਿਲ੍ਹੇ ਦੇ ਉੱਪਰ ਗੁਰੂ ਘਰ ਆ ਜੀ, ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋਗੇ। ਇਹ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਦੇ ਅੰਡਰ ਪੈ ਜਾਂਦਾ ਸੀ system.
Commando force
commando force training centre ਕਰਤਾ। ਤੇ ਚਲੋ ਬਾਕੀ ਹੁਣ ਆਪਾਂ ਚੱਲਦੇ ਹਾਂ, ਇੱਕ ਗੁਰੂ ਘਰ ਇੱਧਰ ਆ ਜੀ, ਆਹਮਣੋ ਸਾਹਮਣੇ ਨੇ ਜੀ। ਤੇ ਹੁਣ ਆਪਾਂ ਚੱਲਦੇ ਆਂਗੇ ਸਿੱਧਾ। ਤੇ ਹੁਣ ਅਸੀਂ ਪਹੁੰਚ ਗਏ ਤੇਗੇ ਸਮਾਣੇ। ਸਮਾਣੇ ਤੋਂ ਲੰਘੇ ਤੇਗੇ ਕਿਉਂਕਿ ਉਦੋਂ ਫੋਨ ਆ ਰਿਹਾ ਸੀਗਾ, ਵੀਡੀਓ ਨਹੀਂ ਬਣਾ ਹੋਈ ਹੈਗੀ।
ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਣਾ ਮੈਂ ਅੱਗੇ ਸੜਕ ਦਾ ਕਿੰਨਾ ਭੈੜਾ ਹਾਲ ਹੈਗਾ। ਪਤਾ ਨਹੀਂ ਉਹਦੀ ਕਦੋਂ ਗੌਰ ਹੋਣੀ ਹੈ ਸੜਕ ਦੀ, ਰੱਬ ਜਾਣੇ। ਤੇ ਬਹੁਤ ਗੰਦਾ ਹਾਲ ਆ ਸੜਕ ਦਾ। ਚਲੋ ਤੁਹਾਨੂੰ ਮੈਂ ਦਿਖਾਨਾ ਗਾ, ਪਤਾ ਨਹੀਂ ਤਾਂ ਕੀ ਬਣਨਾ ਇਹਦਾ, ਕੀ ਨਹੀਂ ਬਣਨਾ, ਰੱਬ ਜਾਣੇ। ਤੇ ਚਲੋ ਦੇਖੋ ਸੜਕ, ਆਹ ਸੜਕ ਆ ਜੀ। ਜਦੋਂ ਆਪਾਂ ਫੈਕਟਰੀ ਏਰੀਏ ਕੋਲੇ ਆ ਜਾਂਦੇ ਆ ਨਾ, ਆਪਾਂ ਜਦੋਂ ਸਮਾਣੇ ਤੋਂ ਭਵਾਨੀਗੜ੍ਹ ਨੂੰ ਜਾਂਦੇ ਆ, ਭਵਾਨੀਗੜ੍ਹ ਰੋਡ ਆ ਸਮਾਣੇ ਤੋਂ, ਤੇ ਇਹ ਸੜਕ ਦੇ ਉੱਪਰ ਆ ਜੀ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਤੇ ਇੰਨਾ ਗੰਦ ਆ ਨਾ, ਇੰਨਾ ਇੱਥੇ ਸਿਸਟਮ ਹੈਗਾ, ਬੁਰਾ ਹਾਲ ਆ।
ਲੱਗਦਾ ਇੱਕ ਹਾਈਵੇ ਰੋਡ ਹੋਵੇ।
ਇਹ ਸਮਝ ਲਓ ਵੀ ਇੱਕ ਹਾਈਵੇ ਤੁਸੀਂ ਮੰਨੋ। ਇਹਦੇ ਕਣੀ ਕੋਈ ਸਰਕਾਰ ਨਹੀਂ ਗੌਰ ਕਰਦੀ, ਕੁਛ ਨਹੀਂ ਕਰਦੀ। ਇਹਦੀਆਂ ਵੀਡੀਓ ਬਹੁਤ ਪੈ ਗਈਆਂ, ਕਾਫੀ ਚੈਨਲਾਂ 'ਤੇ ਵੀ ਵੀਡੀਓ ਪਈਆਂ ਹੋਈਆਂ ਨੇ ਇਹਦੀਆਂ, ਪਰ ਇਹਦਾ ਕੋਈ ਹੀਲਾ ਨਹੀਂ, ਕੋਈ ਇਹਦਾ ਸਿਸਟਮ ਨਹੀਂ ਹੈਗਾ, ਕੋਈ ਸੁਣਵਾਈ ਨਹੀਂ ਹੈਗੀ ਬਾਬਾ ਜੀ ਇਹਦੀ ਸੜਕ ਦੀ।
ਨਾ ਇਹਦੀ ਕੋਈ ਸੁਣਵਾਈ ਹੈ,
ਦੇਖੋ ਜੀ, ਖੱਡੇ ਦੇਖੋ ਇਹਦੇ ਤੇ, ਬੁਰਾ ਹਾਲ ਹੋਇਆ ਪਿਆ।
ਬੁਰਾ ਹਾਲ ਹੈ।
ਹੁਣ ਤਾਂ ਚਲੋ ਫਿਰ ਵੀ ਥੋੜ੍ਹਾ ਜਿਹਾ ਉਹ ਹੈਗਾ, ਬਰਸਾਤ ਦੇ ਵਿੱਚ ਤਾਂ ਬਹੁਤ ਔਖਾ ਹੋ ਜਾਂਦਾ ਗਾ।
ਅਜੇ ਸੁੱਕਾ ਜਿਹਾ, ਬਰਸਾਤ 'ਚ ਤੇ ਪਤਾ ਹੀ ਨਹੀਂ ਲੱਗਦਾ ਜੀ ਵੀ।
ਜਿੱਡੇ ਜਿੱਡੇ ਕਿ ਇਹਦੇ 'ਚ ਖੱਡੇ ਨੇ ਨਾ, ਪੁੱਛਣਾ ਹੋਣਾ, ਭੈੜਾ ਹਾਲ ਹੋਇਆ ਪਿਆ ਗਾ। ਆਹ ਸਾਰਾ ਫੈਕਟਰੀਆਂ ਨੇਗੀਆਂ।
ਮੇਨ ਫੈਕਟਰੀਆਂ ਹੋਣ ਇੱਥੇ, ਮੇਨ ਸ਼ਹਿਰ ਹੋਵੇ, ਮੇਨ ਰਸਤਾ ਹੋਵੇ।
ਬਿਲਕੁਲ ਬਾਬਾ ਜੀ, ਬਿਲਕੁਲ।
ਜਾਂ ਮੈਂ ਮੰਨਿਆ ਵੀ ਪਿੰਡਾਂ ਨੂੰ ਕੋਈ ਟੁੱਟ ਭੱਜ ਚੱਲ ਜਾਂਦੀ, ਮੇਨ ਰਸਤੇ ਤੇ ਇਹ ਚੀਜ਼ ਇਸ ਤਰ੍ਹਾਂ ਨਹੀਂ ਚਾਹੀਦਾ,
ਤੇ ਮੇਨ ਰਸਤੇ ਨਹੀਂ ਚਾਹੀਦਾ ਇਹ ਚੀਜ਼ਾਂ, ਪਿੰਡਾਂ ਪੁੰਡਾਂ 'ਚ ਚੱਲ ਜਾਂਦੀ ਆ। ਦੇਖੋ ਐਡੇ ਐਡੇ ਉਹ ਨੇਗੇ, ਗੱਡੀ ਚਲਾਉਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ। ਸਰਕਾਰ ਨੂੰ ਇਹਦੇ ਵੱਲ ਆ ਜਿਹੜੀ ਗੌਰ ਕਰਨੀ ਚਾਹੀਦੀ ਹੈਗੀ, ਧਿਆਨ ਵੀ ਦੇਣਾ ਚਾਹੀਦਾ ਬਾਈ, ਬਾਕੀ ਇਹਨਾਂ ਦਾ ਸਿਸਟਮ ਦੇਖਣਾ ਚਾਹੀਦਾ।
ਧਿਆਨ ਦੇਣਾ ਚਾਹੀਦਾ।
ਤੇ ਚਲੋ
ਨਾਲੇ ਐਵੇਂ ਮੰਤਰੀਆਂ ਦਾ ਏਰੀਆ ਹੋਵੇ, ਫਿਰ ਨਾ ਸਾਨੂੰ ਗੌਰ ਹੋਵੇ ਤੇ ਫਿਰ ਤੁਸੀਂ ਫਿਰ ਤੇ
ਹੋਰ ਸਾਡੇ ਸਮਾਣੇ ਦੇ ਬੜੇ ਮੰਤਰੀ ਵੀ ਰਹਿ ਗਏ, ਬੜੇ MLA ਵੀ ਰਹਿ ਗਏ, ਫੇਰ ਵੀ ਇਹਨਾਂ ਦਾ ਜਿਹੜਾ ਸਿਸਟਮ ਹੈਗਾ ਉਹ ਹੋ ਨਹੀਂ ਰਿਹਾ ਹੈਗਾ, ਕੋਈ ਸਿਸਟਮ ਨਹੀਂ ਸਹੀ ਚੱਲ ਰਿਹਾ ਹੈਗਾ।
ਸਹੀ ਨਹੀਂ ਆ ਰਿਹਾ।
ਤੇ ਬਾਕੀ ਚਲੋ ਪਰਮਾਤਮਾ ਕਰੇ ਭਾਈ ਛੇਤੀ ਇਹ ਸੜਕ ਦਾ ਕੋਈ ਸਿਸਟਮ ਹੋਵੇ, ਫਿਰ ਦੇਖਦੇ ਆਂਗੇ ਆਪਾਂ। ਤੇ ਚਲੋ ਹੁਣ ਬਾਕੀ ਜੀ ਅਸੀਂ ਸਾਡੇ ਪਿੰਡ ਦੇ ਵਿੱਚ ਆ ਗਏ। ਮੈਂ ਤੁਹਾਨੂੰ ਪਿੰਡ ਦੇ ਨਾ ਇੱਧਰ ਸਾਡੇ ਮਜ਼੍ਹਬੀ ਸਿੰਘਾਂ ਦੇ ਘਰ ਨੇ, ਉੱਧਰ ਤੁਹਾਨੂੰ ਦਿਖਾਉਣਾ। ਬਹੁਤ ਭੈੜਾ ਹਾਲ ਆ, ਨਾ ਉੱਧਰ ਕੋਈ ਗੌਰ ਕਰਦਾ, ਨਾ ਕੋਈ ਲੈਣਾ ਨਾ ਦੇਣਾ। ਤੇ ਆਜੋ ਤੁਹਾਨੂੰ ਦਿਖਾਉਣਾ ਮੈਂ ਸਿਸਟਮ, ਉੱਧਰ ਨੂੰ ਚੱਲਦੇ ਆਂਗੇ ਆਪਾਂ, ਉੱਧਰ ਨੂੰ ਪਾਉਂਦੇ ਹਾਂ ਗੱਡੀ।
ਅਗਲਾ ਕੋਸ਼ਿਸ਼ ਕਰਕੇ ਬਣਾਉਂਦਾ ਵੀ ਸਾਨੂੰ ਕੋਈ ਫਾਇਦਾ ਹੋਵੇ, ਪਰ ਉਹ ਬਸ ਬਣ ਜਾਂਦੇ ਨੇ, ਮੁੜ ਕੇ ਕੋਈ ਗੌਰ ਹੀ ਨਹੀਂ ਕਰਦਾ ਗਾ।
ਬਿਲਕੁਲ, ਪਰ ਕੁਛ ਨਹੀਂ ਕਰਦੇ, ਗੌਰ ਨਹੀਂ ਕਰਦਾ ਹੈਗਾ ਕੋਈ। ਚਲੋ ਤੁਹਾਨੂੰ ਦਿਖਾਉਂਦੇ ਹੈਗੇ। ਆਹ ਗੇਟ ਆ ਜੀ ਆਪਣੇ ਸ਼ਹੀਦ ਫੌਜੀ ਨੇ ਪੈਰਾਟਰੂਪਰ ਹਰਦੀਪ ਸਿੰਘ ਜੀ ਸਿਆਣ, ਉਹਨਾਂ ਦੇ ਨਾਮ ਤੇ ਬਣਿਆ ਹੋਇਆ। ਸਾਡੇ ਪਿੰਡ ਦੇ ਸ਼ਹੀਦ ਹੋ ਗਏ ਸੀਗੇ ਉਹ। ਤੇ ਆਜੋ ਹੁਣ ਚੱਲਦੇ ਆਂਗੇ ਆਪਾਂ ਇੱਧਰ ਨੂੰ।
ਫਿਰ ਨਹੀਂ ਫਿਰ
ਫਿਰਨੀ ਆ ਮੇਰੇ ਪਿੰਡ ਦੀ, ਇਹ ਪਿੰਡ ਦੀ ਫਿਰਨੀ ਤਾਂ ਹੈਗੀ ਬੜੀ ਸੋਹਣੀ ਸਾਡੇ ਦੀ, ਪਰ ਸੋਹਣੀ ਆ ਜਿਹੜੀ ਲੋਕਾਂ ਨੇ ਰੱਖੀ ਨਹੀਂ ਹੋਈ ਹੈਗੀ ਇਹ। ਤੇ ਚਲੋ ਬਾਕੀ ਸਰਕਾਰ ਕੁਛ ਇੱਧਰ ਡਿੱਪਰ ਚੱਲਦੇ ਨੇ ਨਾ, ਜਿਹੜੇ ਡਿੱਪਰਾਂ ਨੇ ਵੀ ਬੜਾ ਭੈੜਾ ਹਾਲ ਕਰਤਾ ਸਾਡੇ ਪਿੰਡ ਦੀ ਫਿਰਨੀ ਦਾ।
ਦੋ ਪਹਿਲੂ ਨੇ ਜੀ ਇਹਦੇ ਵਿੱਚ, ਕਿਸਾਨ ਆਪਣੇ ਪਿੰਡ ਦੀ ਪੰਚਾਇਤ ਦਾ ਵੀ ਤੇ ਦੂਜਾ ਆਪਣੇ ਪਿੰਡ ਦੇ ਜਿਹੜੇ ਨੁਮਾਇੰਦੇ ਨੇ ਇਹਨਾਂ ਦਾ ਵੀ ਕਸੂਰ ਹੈ।
ਇੱਕ ਸਰਕਾਰ, ਬਿਲਕੁਲ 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 ਬਿਲਕੁਲ।
ਜੇ ਆਪਾਂ ਨੂੰ ਸਰਕਾਰ ਬਣਾ ਕੇ ਦਿੰਦੀ ਹੈ, ਆਪਣਾ ਵੀ ਫਰਜ਼ ਬਣਦਾ ਉਹਨੂੰ।
ਚਲੋ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਤੇ ਆਪਾਂ ਵੀ ਸਾਹਮਣੇ ਹੁੰਦੀ ਆ। ਤੇ ਬਾਕੀ ਹੁਣ ਇਹਦਾ ਤਾਂ ਬਹੁਤ ਭੈੜਾ ਹਾਲ ਹੋਇਆ ਹੈਗਾ। ਉਹਦੇ ਵਿਚਾਰੇ ਘਰ ਨੇਗੇ ਆਪਣੇ ਮਜ਼੍ਹਬੀ ਸਿੰਘਾਂ ਦੇ, ਤੁਹਾਨੂੰ ਮੈਂ ਦਿਖਾਉਣਾ ਗਾ, ਉਹ ਵੀ ਸਾਰੇ ਨਾਲੇ ਦੇ ਵਿੱਚ ਡੁੱਬਣ ਵਾਲੇ ਹੋਏ ਪਏ ਨੇਗੇ। ਬਾਕੀ ਸੜਕ ਦਾ ਭੈੜਾ ਹਾਲ ਹੈਗਾ। ਇਹ ਸੜਕ ਇੱਥੋਂ ਚੱਲ ਪੈਂਦੀ ਹੈ ਜੀ,
ਆਹ ਵੇਖੋ ਕਿੰਨਾ ਬੁਰਾ ਹਾਲ।
ਇੱਥੋਂ ਦੇਖੋ, ਇਹਨਾਂ ਦਾ ਹਾਲ ਦੇਖੋ ਕੀ ਆ। ਗੱਡੀ ਵੀ ਡਗਮ ਡਗਮ ਕਰ ਰਹੀ ਹੈਗੀ ਤੇ ਇੱਥੋਂ ਚੱਲਦੀ ਹੈਗੀ ਗੱਡੀ ਜੀ। ਇਹ ਭੈੜਾ ਹਾਲ ਹੀ ਹੋ ਜਾਂਦਾ ਹੈਗਾ।
ਉਹਦੇ ਨਾਲ ਵਿਖਾ।
ਆਹ ਦੇਖ ਲਓ, ਆਹ ਹਾਲ ਦੇਖ ਲਓ। ਇਹ ਸਾਰਾ ਜਿਹੜਾ ਨਲਾ ਜਿਹਾ ਨਾਲ ਕੱਢਿਆ ਹੋਇਆ ਨਾ, ਇਹ ਉਹਨੇ ਭੈੜਾ ਹਾਲ ਕੀਤਾ। ਆਹ ਦੇਖ ਲਓ, ਵਿਚਾਰਿਆਂ ਦੇ ਘਰ ਦੇਖ ਲਓ। ਇਹ ਜਦੋਂ ਮੀਂਹ ਆਉਂਦਾ, ਇਹਦਾ ਬਿਲਕੁਲ ਡਿੱਗਣ ਵਾਲੇ ਹੋ ਜਾਂਦੇ ਨੇ ਘਰ ਇਹ।
ਕਈ ਡਿੱਗ ਵੀ ਗਏ ਹਨ ਘਰ।
ਬਿਲਕੁਲ ਕਈ ਡਿੱਗ ਪਏ ਸੀਗੇ। ਆਹ ਦੇਖ ਲਓ ਕਿੰਨਾ ਭੈੜਾ ਹਾਲ ਆ ਵਿਚਾਰਾ ਇੱਥੇ। ਇੱਧਰ ਕੋਈ ਉਹ ਨਹੀਂ ਗੀ ਤੇ ਕੋਈ ਸੁਣਵਾਈ ਨਹੀਂ ਇਹਦੀ, ਕੋਈ ਕੁਛ ਨਹੀਂ ਗੀ।
ਕੋਈ ਸੁਣਵਾਈ ਨਹੀਂ।
ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਇੰਨਾ ਬਹੁਤ ਜ਼ਿਆਦਾ ਇੱਥੇ ਨਾਲਾ ਗੰਦਾ ਹੋਇਆ ਹੋਇਆ ਕੰਮ ਇਹਦਾ ਵੀ।
ਜਿਹਨੂੰ ਕਹਿੰਦੇ ਨੇ ਨਰਕ ਹੀ ਹੋਣਾ।
ਬਿਲਕੁਲ।